ਅੱਜ ਖੜੇ ਆ ਮਿੱਤਰੋ ਮੋਗਾ ਮੰਡੀ, ਤਿੰਨ ਟਰੈਕਟਰ ਇੱਕੇ ਘਰੇ ਮਿਲਣਗੇ। ਸੋ ਮਾਲਕ ਆਪਣੇ ਕੋਲ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਇਹ ਕਿਹੜਾ ਮਾਡਲ ਆ ਸਵਰਾਜ ਪਹਿਲਾਂ ਦਾ?
ਇਹ 16 ਮਾਡਲ ਆ ਬਾਈ।
ਠੀਕ ਆ, 2016 ਮਾਡਲ ਆ। ਤੇ ਵਿਖਾਈਏ ਕੰਡੀਸ਼ਨ, ਸਾਰਾ ਓਰੀਜਨਲ ਆ?
ਓਰੀਜਨਲ ਬਾਈ ਜਮਾ।
ਠੀਕ ਆ, ਸਾਰਾ ਓਰੀਜਨਲ ਟਰੈਕਟਰ ਆ। ਤੇ ਟਾਇਰ ਇਹਦੇ?
ਟਾਇਰ ਇਹਦੇ ਨਾਲ ਦੇ ਹੀ ਆ ਬਾਈ।
ਨਾਲ ਦੇ ਹੀ ਆ। 70 ਕੁ ਪੈਸੇ ਹੈਗੇ ਇੰਨੇ ਕੁ।
ਹਾਂ, ਹੈਗੇ ਨੇ।
ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਆ?
ਓਰੀਜਨਲ ਬਾਈ।
ਤੇ ਕਿੱਥੋਂ ਦਾ ਨੰਬਰ ਆ ਇਹਦਾ?
ਨੰਬਰ ਯਾਰ ਦੂਜੇ ਬੰਦੇ ਕੋਈ ਕਾਪੀ ਆ ਪਤਾ, ਪੰਜਾਬ ਨੰਬਰ ਹੀ ਆ।
ਉਹ ਪੰਜਾਬ ਦਾ ਹੀ ਆ? ਠੀਕ ਆ, ਪੰਜਾਬ ਦਾ ਹੀ ਨੰਬਰ ਆ। ਤੇ ਬਾਕੀ ਆਈਂ ਦਿਓਗੇ ਸਮਾਨ ਇਹਦੇ ਨਾਲ?
ਆਏਂ ਜਿਵੇਂ ਲੱਗਾ ਲਗਾਇਆ ਹੀ ਸਾਰਾ ਕੁਝ ਆਊਗਾ ਬਾਈ।
ਠੀਕ ਆ, ਡੰਡਾ ਫੱਟੀ ਛਤਰੀ ਪੂਰਾ ਮਿਲੂਗਾ, ਬੇਦਾਗ ਮਗਰਾੜ ਆ, ਪੰਜਾਬ ਦਾ ਨੰਬਰ ਆ, ਨਾਲ ਦੇ ਟਾਇਰ ਆ, ਸੋਹਣਾ ਟਰੈਕਟਰ ਆ, ਵੇਖ ਸਕਦੇ ਹੋ ਤੁਸੀਂ। 2016 ਮਾਡਲ ਆ। ਡਿਮਾਂਡ ਇਹਦੀ ਕਿੰਨੀ ਕਰਦੇ ਹੋ ਬਾਈ?
ਡਿਮਾਂਡ 556 65।
565।
565।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ
ਉਹ ਕਰ ਦਾਂਗੇ, ਲੈ ਮਾਣ ਤਾਨ ਪੂਰਾ ਕਰਾਂਗੇ ਉਹਦਾ ਬਾਈ, ਪੂਰਾ ਮਾਨਤਾਨ।
ਪੂਰਾ ਕਰੋਗੇ ਮਾਨਤਾਨ? ਟਰੈਕਟਰ 'ਚ ਕੋਈ ਨੁਕਸ ਤਾਂ ਨਹੀਂ ਬਾਈ?
ਟਰੈਕਟਰ ਚੈੱਕ ਪਏ ਤਾਂ ਨੌਕਸ ਨਹੀਂ, ਵਾਹ ਕੇ ਚਲਾ, ਵਾਹ ਕੇ ਲੈ ਜਾਵੇ, ਵਾਹ ਕੇ ਲੈ ਜਾ, ਤਸੱਲੀ ਕਰਕੇ ਫੇਰ ਲੈ ਜਾਵੇ।
ਭਲਾ ਵਾਹ ਕੇ ਲੈ ਜੇ, ਪਹਿਲਾਂ ਸਾਈ ਦੇ ਕੇ ਵਾਹ ਲੈ ਫੇਰ ਲੈ ਜੇ। ਹਾਂ ਵੀ ਤਸੱਲੀ ਕਰਕੇ ਫੇਰ ਲੈ ਜਾ ਸਕਦਾ। ਤੇ ਅੱਗੇ ਵੀ ਆਪਣੇ ਕੋਲੇ ਖੜਾ।
ਇਹ ਵੀ 475।
ਠੀਕ ਆ, ਇਹ ਕਿਹੜਾ ਮਾਡਲ ਆ?
ਇਹ 11
11 ਮਾਡਲ, ਪੰਜਾਬ ਨੰਬਰ ਹੀ।
ਪੰਜਾਬ,
ਠੀਕ ਆ, ਇਹਦੇ ਟਾਇਰ ਨਾਲ ਦੇ ਆ?
ਇਹਦੇ ਵੀ ਨਾਲ ਦੇ ਆ,
ਇਹਦੇ ਵੀ ਨਾਲ ਦੇ ਹੀ ਆ ਟਾਇਰ, ਇਹਦੇ ਵੀ ਹੈਗੇ ਓਨੇ ਕੁ 65 70 ਪੈਸੇ ਹੀ ਆ। ਤੇ ਰੰਗ ਪੇਂਟ ਦਾ ਇਹ, ਇਹਦੇ ਨਾਲ ਛਤਰੀ ਹੈ ਨੀ, ਡੰਡਾ ਫੱਟੀ ਆ।
ਇਹ ਵੀ ਓਰੀਜਨਲ ਰੰਗ ਪੇਂਟ ਦਾ, ਇਹਦੇ ਨਾਲ ਛਤਰੀ ਨਹੀਂ ਆਈ, ਡੰਡਾ ਪੱਟੀ ਦੇ ਦਾਂਗੇ।
ਠੀਕ ਆ, ਪੰਜਾਬ ਦਾ ਨੰਬਰ ਆ, ਡੰਡਾ ਫੱਟੀ ਨਾਲ ਮਿਲ ਜੂਗੀ ਤੇ ਬੇਦਾਗ ਮਗਰਾੜ ਆ। ਪੰਜਾਬ ਦਾ ਹੀ ਜਿਹੜਾ ਨੰਬਰ, ਪੰਜਾਬ ਦਾ, ਡੰਡਾ ਫੱਟੀ ਮਿਲੂਗੀ, ਛਤਰੀ ਹੈ ਨੀ ਗੀ ਟਰੈਕਟਰ ਨਾਲ। ਬਾਕੀ ਇੰਜਣ ਗੇਅਰ ਦਾ ਇਹ ਕਿਵੇਂ, ਚੰਗਾ ਹੀ ਆ?
ਇਹ ਓਕੇ ਵੀ ਵਾਹ ਕੇ ਲੈ ਜਾਣ ਬਾਈ।
ਠੀਕ ਆ, ਇਹਦੀ ਵਾਹ ਕੇ ਲੈ ਜਾਣ। ਤੇ ਕੀ ਮੰਗ ਕਰਦੇ ਹੋ, ਕਿਹੜਾ ਮਾਡਲ ਆ ਇਹ?
ਇਹਦਾ ਕਰ ਲਾਂਗੇ ਮਾਨਤਾਨ ਮੌਕੇ ਤੇ 13 ਦਾ ਹੈ।
ਇਹ ਮਾਡਲ ਕਿਹੜਾ ਸੀ? ਮਾਡਲ 11 ਮਾਡਲ।
ਮਾਡਲ 11 ਮਾਡਲ ਆ,
ਤੇ ਪੈਸੇ ਕਿੰਨੇ?
355।
355। ਬਾਕੀ ਸ਼ੇਅਰ ਕਰਕੇ ਆਉਣ ਵਾਲ ਨੂੰ ਮਾਨਤਾਨ ਕਰੋਗੇ?
ਮਾਨਤਾਨ ਪੂਰਾ ਕਰਾਂਗੇ ਤੇ
ਪੰਜਾਬ ਨੰਬਰ ਹੈ PB 60, Punjab ਦਾ ਨੰਬਰ। ਠੀਕ ਹੈ ਜੀ। ਅੱਛਾ, ਇੱਕ ਆ ਵੀ 475 ਆਪਣੇ ਕੋਲ ਹੀ ਆ, ਸਰਪੰਚ ਮਾਡਲ ਆ, ਉਹ ਭੂਮੀ ਪੁੱਤਰ ਸੀ। ਤੇ ਇਹ ਕਿਹੜਾ ਮਾਡਲ ਆ?
ਇਹ ਦੋ ਮਾਡਲ
2002, 2002 ਮਾਡਲ ਆ। ਤੇ ਪੰਜਾਬ ਦਾ ਹੀ ਨੰਬਰ ਆ ਇਹਦਾ?
ਹਾਂ ਪੰਜਾਬ
ਪੰਜਾਬ ਦਾ ਨੰਬਰ ਆ। ਠੀਕ ਆ, ਇਹਦੇ ਟਾਇਰ ਨਵੇਂ ਪਵਾਏ ਆ?
ਇਹਦੇ ਆਈ ਪਾਈ ਪਵਾਈ ਆ ਬਾਈ,
ਅੱਛਾ, ਪਾਏ ਪਵਾਈ ਹੈਗੇ 80 85 ਪੈਸੇ ਤਾਂ ਹੈਗੇ ਆ, 90 ਪੈਸੇ ਹੈਗੇ ਆ।
90 ਪੈਸੇ ਟਾਇਰ
ਠੀਕ ਆ, ਪੰਜਾਬ ਦਾ ਨੰਬਰ ਆ ਤੇ 90 ਪੈਸੇ ਟਾਇਰ ਆ। ਰੀਨਾ ਰੰਗ ਪੇਂਟ ਦਾ ਸਾਰਾ ਹੀ ਸਮਾਨ ਇਹਦੇ ਨਾਲ ਪੂਰਾ, ਡੰਡਾ ਫੱਟੀ ਛਤਰੀ।
ਓਰੀਜਨਲ ਸਮਾਨ ਸਾਰਾ ਕੁਝ ਡੰਡਾ ਪੱਟੀ ਪੂਰਾ ਹੁੰਦਾ।
ਠੀਕ ਆ, ਬਾਕੀ ਛੋਟੇ ਜ਼ਿਮੀਦਾਰ ਵਾਸਤੇ ਤਾਂ ਚੰਗਾ ਹੀ ਆ ਟਰੈਕਟਰ ਇਹ ਮਹਿੰਦਰੇ।
ਹਾਂ ਬਾਈ,
ਤੇ ਡਿਮਾਂਡ ਇਹਦੀ ਕਿੰਨੇ ਕਰਦੇ ਹੋ?
255
2002 ਮਾਡਲ ਦੀ 255।
255।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਉਹਨੂੰ ਕਰਾਂਗੇ ਮਾਨਤਾਨ, 5000 ਰੁਪਏ ਮਾਨਤਾਨ ਕਰ ਦਾਂਗੇ ਕੋਈ ਟਰੈਕਟਰ ਤਿੰਨਾਂ ਚ।
ਤਿੰਨਾਂ ਚੋਂ ਹੀ, ਤਿੰਨਾਂ ਟਰੈਕਟਰਾਂ ਚੋਂ। ਠੀਕ ਆ, ਕਿਹੜੇ ਪਿੰਡ ਖੜੇ ਤਿੰਨੇ?
ਇਹ ਧੱਲੇ ਕੇ ਮੋਗੇ ਦਾ ਜਿਹੜਾ
ਪਿੰਡ ਧੱਲੇ ਕੇ, ਜ਼ਿਲ੍ਹਾ ਮੋਗਾ। ਨੰਬਰ ਬੋਲ ਦਿਓ ਆਪਦਾ।
83601 70250।
83601 70250। ਬਾਕੀ ਸਕਰੀਨ ਤੇ ਵੀ ਚੱਲੀ ਜਾਂਦਾ ਮਾਲਕ ਦਾ ਨੰਬਰ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸੋ ਧੰਨਵਾਦ।